ਦੇ ਵਿੱਚ ਅਨੇਕਾਂ ਡਰੋਨ ਹਮਲੇ ਕੀਤੇ ਹਰ ਪਾਸੇ, ਚਾਹੇ ਉਹ Ferozepur ਹੈ, ਚਾਹੇ ਫਾਜ਼ਿਲਕਾ ਹੈ, ਚਾਹੇ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਕਿਸੇ ਪਾਸੇ ਨਜ਼ਰ ਮਾਰੋ, ਹਰ ਪਾਸੇ ਅਸਮਾਨ ਦੇ ਵਿੱਚੋਂ ਉੜਦੇ ਡਰੋਨਾਂ ਦੀਆਂ ਵੀਡੀਓ ਤੇ ਡਰੋਨਾਂ ਦੇ ਧਮਾਕਿਆਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਰਹੀਆਂ। ਹਾਲਾਂਕਿ ਜਿਹੜੇ ਡਰੋਨ pakistan ਦੇ ਵੱਲੋਂ ਛੱਡੇ ਗਏ, ਉਹਨਾਂ ਨੂੰ ਭਾਰਤੀ ਫੌਜ ਨੇ ਜਗ੍ਹਾ ਜਗ੍ਹਾ ਤੇ ਨਕਾਰਾ ਕੀਤਾ, ਪਰ ਇਹ ਸਿਲਸਿਲਾ ਲਗਾਤਾਰ ਜਾਰੀ ਰਿਹਾ ਰਾਤ ਵੇਲੇ ਔਰ ਬਾਅਦ ਦੇ ਵਿੱਚ ਦਿਨ ਚੜ੍ਹਨ ਤੋਂ ਪਹਿਲਾਂ 5 ਵਜੇ ਦੇ ਆਸ-ਪਾਸ ਅਨੇਕਾਂ ਥਾਵਾਂ ਤੇ ਇਹ ਖਬਰਾਂ ਆਉਂਦੀਆਂ ਰਹੀਆਂ ਸੀ। ਇਸ ਵੇਲੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ, ਸਰਹੱਦੀ ਇਲਾਕੇ ਦੇ ਵਿੱਚ ਮੌਜੂਦ ਆ, ਓਡੀਆਂ ਪਿੰਡ ਦੇ ਇਲਾਕੇ ਦੇ ਵਿੱਚ। ਰਾਤੀ ਇੱਥੇ ਕਹਿੰਦੇ ਨੇ ਕਿ ਡਰੋਨਾਂ ਦਾ ਮੀਂਹ ਵਰਿਆ। ਇਹ ਆਪਾਂ ਕਹਿ ਸਕਦੇ ਹਾਂ ਕਿ ਇੰਨੇ ਜ਼ਿਆਦਾ ਡਰੋਨ ਇੱਥੇ ਆਏ, ਅਨੇਕਾਂ ਡਰੋਨ ਇੱਥੇ ਧਮਾਕਾ ਹੋਇਆ। ਇਹ ਅਸੀਂ ਛੋਟੇ ਛੋਟੇ ਪਿੰਡ ਨੇ ਇਹ, ਕਿਉਂਕਿ ਸਰਹੱਦੀ ਇਲਾਕਾ, ਤਾਂ ਇਹ ਘਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਉੱਪਰ ਇਸ ਤਰ੍ਹਾਂ ਜਿਹੜੇ ਡਰੋਨ ਇੱਕ ਤੋਂ ਬਾਅਦ ਇੱਕ ਲਗਾਤਾਰ ਜਿਹੜੇ ਆ ਉਹ ਨਜ਼ਰ ਆਏ, ਜਿਨ੍ਹਾਂ ਨੂੰ ਭਾਰਤੀ ਫੌਜ ਨੇ ਨਕਾਰਾ ਕੀਤਾ। ਔਰ ਗਨੀਮਤ ਇਹ ਰਹੀ ਕਿ ਉਹ ਡਰੋਨ ਇਹਨਾਂ ਘਰਾਂ ਦੇ ਉੱਤੇ ਡਿੱਗਦੇ, ਇਹਨਾਂ ਦੇ ਅੰਦਰ ਆ ਕੇ ਡਿੱਗਦੇ, ਉਦੋਂ ਪਹਿਲਾਂ ਫੌਜ ਨੇ ਇਹਨਾਂ ਨੂੰ ਨਕਾਰਾ ਕਰ ਦਿੱਤਾ ਤਾਂ ਕਿ ਕੋਈ ਵੱਡਾ ਨੁਕਸਾਨ ਆ ਜਿਹੜਾ ਉਹ ਨਾ ਹੋਵੇ ਤੇ ਬਚਾ ਰੱਖਿਆ ਜਾ ਸਕੇ। ਤਾਂ ਇਹੀ ਇੱਕ ਸੁੱਖ ਦੀ ਖਬਰ ਹੈ ਕਿ ਜਿਹੜੀ ਸਾਡੀ ਫੌਜ ਹੈ ਜਾਂ ਜਿਹੜਾ ਸਾਡਾ ਏਅਰ ਡਿਫੈਂਸ ਸਿਸਟਮ ਹੈ ਉਹ ਮਜ਼ਬੂਤ ਹੈ, ਜਿਸ ਦੇ ਚੱਲਦਿਆਂ ਸਾਡੇ ਲੋਕ ਤੇ ਸਾਡਾ ਦੇਸ਼ ਹੈ ਜਿਹੜਾ ਉਹ ਸੁਰੱਖਿਅਤ ਹੈ। ਇਹ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕ, ਜਿਹਦੇ ਦੇਖੋ ਬੀਬੀਆਂ ਨੇ, ਬੱਚੇ ਨੇ, ਤਾਂ ਵੀਰ ਹੋਰੀ ਨੇ। ਵੀਰ, ਕੀ ਸੀਨ ਸੀ ਰਾਤ, ਕੀ ਹੋਇਆ ਸੀ, ਕਿੰਨੇ ਕੁ ਡਰੋਨ ਆਏ ਤੇ ਕੀ ਕੁਝ ਵਾਪਰਿਆ, ਜੋ ਤੁਸੀਂ ਅੱਖੀ ਵੇਖਿਆ ਉਹ ਦੱਸਿਓ।
ਅਸੀਂ ਜੀ ਬਾਹਰ ਬੈਠੇ ਸੀ ਸਾਰੇ ਤੇ ਅਚਾਨਕ ਹੀ ਆਵਾਜ਼ ਆਈ ਹੈ, ਤਿੰਨ ਚਾਰ ਫਾਇਰ ਜਿਵੇਂ ਹੁੰਦੇ ਆ, ਤੇ ਉੱਪਰ ਅਸੀਂ ਵੇਖਿਆ ਤੇ ਵੀ ਜਿਸ ਤਰ੍ਹਾਂ ਡਰੋਨ ਆਰਮੀ ਨੇ ਨਸ਼ਟ ਕੀਤੇ ਆ, ਉਹ ਬੜਾ ਹੀ ਵੇਖਣ ਯੋਗ ਸੀ, ਇੰਨਾ ਵੀ ਅਸੀਂ ਡਰ ਹੀ ਗਏ ਸੀ ਤੇ ਬਹੁਤ ਧਮਾਕਾ ਹੋਇਆ ਜੀ ਪੰਜ ਛੇ ਵਾਰੀ।
ਹੂੰ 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 ਅੱਛਾ, ਕਿੰਨੇ ਕੁ ਵਾਰੀ ਇਹ ਡਰੋਨ ਲੰਘਦੇ ਰਹੇ ਰਾਤ, ਕਿੰਨੇ ਕੁ ਵਜੇ ਲੰਘੇ, ਉਸ ਤੋਂ ਬਾਅਦ ਸਵੇਰੇ ਵੀ ਆਏ?
ਹਾਂਜੀ, ਉਸ ਤੋਂ ਬਾਅਦ ਸਵੇਰੇ 4:30 5 ਵਜੇ ਮਤਲਬ ਵੀ ਲੰਘੇ, ਜਿਵੇਂ ਤਾਰੇ ਹੁੰਦੇ ਆ, ਤਾਰਿਆਂ ਵਾਂਗ ਸੀ, ਕੋਈ ਇੱਧਰ ਜਾਂਦਾ ਸੀ, ਕੋਈ ਇੱਧਰ ਜਾਂਦਾ ਸੀ।
ਹੂੰ ਹੂੰ
ਉਸ ਤੋਂ ਬਾਅਦ ਇੱਕ ਦੋ ਹੈਲੀਕਾਪਟਰ ਜਹਾਜ਼ ਜਿਵੇਂ ਕਹਿੰਦੇ ਆਪਾਂ, ਉਹ ਲੰਘੇ, ਉਹਨਾਂ ਦੀ ਆਵਾਜ਼ ਵੀ ਸੁਣੀਂਦੀ ਰਹੀ ਆ। ਉਦੋਂ ਅਸੀਂ ਇੱਥੇ ਹੈਗੇ ਸੀ, ਸਾਰੀ ਰਾਤ ਤਾਂ ਸੁੱਤੇ ਨਹੀਂ ਅਸੀਂ।
ਅੱਛਾ, ਜਿਹੜੇ ਡਰੋਨ ਹੈ ਉਹ ਉੱਤੇ ਕੋਈ ਇੱਧਰ ਜਾਂਦਾ ਸੀ, ਕੋਈ ਇੱਧਰ ਜਾਂਦਾ ਸੀ, ਤੇ ਆਉਂਦੇ ਕਿਹੜੇ ਪਾਸਿਓਂ ਸੀ?
ਇਹ ਇੱਧਰੋਂ ਹੀ ਲਹਿੰਦੇ ਵਾਲੇ ਪਾਸੇ ਆਏ ਆ।
ਇੱਧਰੋਂ pakistan ਵਾਲੇ ਪਾਸਿਓਂ, ਤੇ ਮੇਰੇ ਯਾਨੀ ਖੱਬੇ ਪਾਸੇ pakistan ਤੇ ਕਹਿੰਦੇ ਨੇ ਇੱਧਰੋਂ ਆ ਰਹੇ ਸੀ। ਅੱਛਾ, ਜਿਹੜਾ ਜਹਾਜ਼ ਟਾਈਪ ਸੀਗਾ ਉਹ ਵੀ ਤੁਸੀਂ ਨੀਵਾਂ ਸੀ ਦੇਖੇ ਤੁਸੀਂ? ਜਿਹੜੇ ਡਰੋਨ ਟਾਈਪ ਸੀ ਨੀਵੇਂ ਤੁਸੀਂ ਅੱਖਾਂ ਨਾਲ ਦਿਖਦੇ ਸੀ ਤੁਹਾਨੂੰ?
ਨਹੀਂ, ਉਹਨਾਂ ਦੀ ਆਵਾਜ਼ ਹੀ ਆਉਂਦੀ ਸੀ ਜਹਾਜ਼ਾਂ ਦੀ।
ਤੇ ਜਾਂ ਚਮਕਦੇ ਸੀ ਮਾੜੇ ਮਾੜੇ? ਹੂੰ
ਬਸ ਉਹ ਜਿਹੜੇ ਰਾਤ ਤੜਕੇ 4 4:30 ਵਜੇ ਉਹ ਤਾਂ ਤਾਰਿਆਂ ਵਾਂਗ ਹੀ ਤੁਰਦੇ ਸੀ, ਕਈ ਵਾਰੀ ਚਮਕਦੇ ਸੀ ਵਿੱਚੋਂ, ਫਿਰ ਬੁੱਝ ਜਾਂਦੇ ਸੀ ਤੇ ਬੜੇ ਹੀ ਸੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਹਾਜ਼ ਆਏ ਇੱਕ ਦੋ, ਉਹਨਾਂ ਦੀ ਆਵਾਜ਼ ਹੀ ਸੁਣੀ ਹੈ, ਉਹ ਨਹੀਂ ਵਿਖੇ।
ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ ਇੱਥੇ?
ਨਹੀਂ, ਨੁਕਸਾਨ ਨਹੀਂ ਹੋਇਆ ਜੀ।
ਤਾਂ ਇਹ ਬੀਬੀਆਂ, ਬੀਬੀ ਕੁਛ ਕਹਿ ਰਹੀ, ਬੀਬੀ ਤੁਸੀਂ ਦੱਸ ਰਹੇ ਸੀਗੇ, ਬੀਬੀ ਕੀ ਕੁਛ ਤੁਸੀਂ ਦੇਖਿਆ ਰਾਤ?
ਕੀ ਵੇਖਣਾ, ਵੇਖਿਆ ਚੱਲੀ ਗਏ ਨੇ ਰਾਤ ਅਸੀਂ ਬਹੁਤ ਜ਼ਿਆਦਾ ਲੈਣ ਸਿਰ ਚੱਲੀ ਗਏ ਨੇ। ਵੀ ਆਵਾਜ਼ ਜੀ ਨਹੀਂ ਆਉਂਦੀ ਸੀ ਤੇ ਉੱਪਰ ਉੱਪਰ ਚੱਲੀ ਗਏ ਨੇ।
ਅੱਛਾ, ਤੁਸੀਂ ਬੀਬੀ ਬਾਰਡਰ ਦੇ ਨੇੜੇ ਦੇ ਪਿੰਡਾਂ 'ਚ ਰਹਿੰਦੇ ਹੋ, ਘਬਰਾਹਟ ਹੁੰਦੀ ਹੈ, ਡਰ ਲੱਗਦਾ ਹੈ ਪਰਿਵਾਰ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ?
ਤੇ ਬਹੁਤ ਜ਼ਿਆਦਾ ਡਰ ਲੱਗਦਾ, ਡਰ ਕਿਉਂ ਨਹੀਂ ਲੱਗਦਾ?
ਜੀ ਜੀ।
ਕਾਰਨ ਵੀ ਅਸੀਂ ਬੱਚਿਆਂ ਨੂੰ ਲੈ ਕੇ ਅਚਾਨਕ ਘਾਬਰ ਗਏ ਸੀ ਸਾਰੇ ਵੀ ਕੀ ਕੀਤਾ ਜਾਵੇ, ਬੱਚਿਆਂ ਨੂੰ ਕਿੱਥੇ ਲਿਜਾਇਆ ਜਾਵੇ।
ਹੂੰ ਹੂੰ
ਸੰਭਾਲਿਆ ਫਿਰ ਬੜੀ ਮੁਸ਼ਕਲ ਨਾਲ ਸਾਰਿਆਂ ਨੇ ਸੰਭਾਲਿਆ ਵੀ ਇੱਕ ਥਾਂ ਤੇ ਬਿਠਾ ਲਿਆ ਸੀ ਸਾਰੇ ਬੱਚਿਆਂ ਨੂੰ ਤੇ ਸੰਭਾਲ ਲਿਆ ਸੀ ਵੀ ਜਿਵੇਂ ਕਿ।
ਅੱਛਾ, ਰਾਤ ਨੂੰ ਧਿਆਨ ਰੱਖਦੇ ਹੋ, ਲਾਈਟਾਂ ਲੂਟਾਂ ਬੰਦ ਰੱਖਦੇ ਹੋ?
ਹਾਂਜੀ ਹਾਂਜੀ, ਲਾਈਟਾਂ ਬੰਦ। ਫਿਰ ਰਾਤ ਨੂੰ ਅਸੀਂ ਪੂਰਾ ਚੁਕੰਨਾ ਸਾਰੇ ਵੀ ਜਾਗਦੇ ਹੀ ਰਹੇ ਹਾਂ ਵੀ ਇੱਕ ਮਿੰਟ ਵੀ ਨਹੀਂ ਕਿਸੇ ਨੇ ਵੀ ਸੋ ਕੇ ਵੇਖਿਆ ਹੈਗਾ, ਵੀ ਸਾਰੇ ਹੀ ਵੀ ਉੱਪਰ ਹੀ ਵੇਖਦੇ ਰਹੇ ਵੀ ਕਿਤੇ ਫਿਰ ਵੀ ਅੱਗੇ ਤਰ੍ਹਾਂ ਤਾਰਿਆਂ ਦੀ ਪ੍ਰਸਾਦ ਫਿਰ ਨਾ ਹੋ ਜਾਵੇ।
ਤਾਂ ਇਹ ਪਿੰਡ ਵਾਲੇ ਨੇ ਜੀ ਜਿਨ੍ਹਾਂ ਨੇ ਆਪਣੀਆਂ ਛੱਤਾਂ ਦੇ ਉੱਤੇ ਕੀ ਬੀਬੀ
ਇੰਨਾ ਵੀ ਅਸੀਂ ਸ਼ੁਕਰ ਕਹਿੰਦੇ ਆ ਵੀ ਆਰਮੀ ਵਾਲੇ ਜਿਹੜੇ ਬਾਰਡਰ ਤੇ ਬੈਠੇ ਆ ਵੀ ਇਹਨਾਂ ਦਾ ਧੰਨਵਾਦ ਕਰਨੇ ਆ ਵੀ ਜਿਹੜਾ ਇਹਨਾਂ ਨੇ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣ ਦਿੱਤਾ ਹੈਗਾ, ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਵੀ ਆਰਮੀ ਵਾਲਿਆਂ ਦਾ ਵੀ ਜਵਾਨ।
ਤਾਂ ਇਹ ਦੇਖੋ, ਬੀਬੀ ਆਰਮੀ ਦਾ ਧੰਨਵਾਦ ਕਰਦੀ ਹੈ, ਕਿਉਂਕਿ ਦੇਖੋ ਇਹ ਪਿੰਡਾਂ ਦੇ ਵਿੱਚ ਬੈਠੇ, ਅਗਲਾ ਕਹਿੰਦਾ ਇਹ ਪਿੰਡਾਂ 'ਚ ਸਧਾਰਨ ਲੋਕ, ਪਰ ਤੁਸੀਂ ਸਮਝ ਦੇਖੋ, ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਦੇਸ਼ ਦੀ ਆਰਮੀ ਬਚਾ ਰਹੀ ਆ, ਧੰਨਵਾਦ ਕਰ ਰਹੇ ਨੇ। ਸ਼ਾਇਦ ਇਹ ਬਹੁਤ ਜ਼ਰੂਰੀ ਆ ਅੱਜ ਜਿਹੜੇ ਬਾਰਡਰ ਦੇ ਜਮਾਂ ਨੇੜੇ ਬੈਠੇ ਜਾਂ ਬਾਰਡਰਾਂ ਤੇ ਡਟੇ ਹੋਏ ਸਾਡੇ ਜਿਹੜੇ ਜਵਾਨ ਨੇ, ਉਹਨਾਂ ਦੀ ਬਦੌਲਤ ਅਸੀਂ ਇੱਥੇ ਤੱਕ ਬੈਠੇ ਆ, ਘਰਾਂ ਦੇ ਵਿੱਚ ਬੈਠੇ ਨੇ ਲੋਕ, ਤੇ ਇਸ ਕਰਕੇ ਉਹਨਾਂ ਦੀ ਬਦੌਲਤ ਉਹ ਰਿਸਕ ਲੈ ਰਹੇ ਆ, ਪਰ ਆਪਾਂ ਸੁਰੱਖਿਅਤ ਆ। ਤੇ ਇਸ ਕਰਕੇ ਉਹਨਾਂ ਦਾ ਧੰਨਵਾਦ ਵੀ ਜ਼ਰੂਰੀ ਹੈ ਤੇ ਉਹਨਾਂ ਦੇ ਲਈ ਦੁਆਵਾਂ ਵੀ ਜ਼ਰੂਰੀ ਹੈ। ਉਹਨਾਂ ਤੇ ਜਾਂ ਕਿਸੇ ਹੋਰ ਤੇ ਸਵਾਲ ਸ਼ੰਕੇ ਇਹ ਬਾਅਦ ਦੇ ਵਿੱਚ ਕੀਤੇ ਜਾਂਦੇ ਆ, ਪਰ ਕਿਰਪਾ ਕਰਕੇ ਜਿਹੜੇ ਬਾਰਡਰਾਂ ਤੇ ਡਟੇ ਆ ਉਹਨਾਂ ਦੇ ਹੌਸਲੇ ਆ ਜਿਹੜੇ ਉਹ ਨਾ ਢਾਓ, ਉਹਨਾਂ ਦੇ ਨਾਲ ਅੱਜ ਖੜਨ ਦੀ ਲੋੜ ਹੈ, ਕਿਉਂਕਿ ਅੱਜ ਦੇਸ਼ ਸੁਰੱਖਿਅਤ ਆ ਤਾਂ ਬਾਰਡਰਾਂ ਤੇ ਡਟੇ ਸਾਡੇ ਜਵਾਨਾਂ ਦੀ ਬਦੌਲਤ ਆ। ਤਾਂ ਫਾਜ਼ਿਲਕਾ ਫਿਲਹਾਲ ਸੁਰੱਖਿਅਤ ਆ ਜੀ। ਫਾਜ਼ਿਲਕਾ ਉਹ ਇਲਾਕਾ ਜਿਹੜਾ ਹਮੇਸ਼ਾ ਖਤਰੇ ਦੀ ਰਡਾਰ 'ਚ ਰਿਹਾ। ਤਿੰਨ ਪਾਸੇ ਇੱਕ ਤਰ੍ਹਾਂ ਦਾ ਜਿਹੜੇ ਇੱਥੇ ਦਾ ਭੂਗੋਲਿਕ ਸਥਿਤੀ ਆ, ਤਿੰਨ ਪਾਸੇ ਇੱਥੇ pakistan ਨਜ਼ਰ ਆਉਂਦਾ, ਜਿਹੜੇ ਫਾਜ਼ਿਲਕਾ ਦੇ ਜ਼ਿਆਦਾਤਰ ਪਿੰਡ ਨੇ। ਐਸੇ ਦੇ ਵਿੱਚ ਫਾਜ਼ਿਲਕਾ ਸੁਰੱਖਿਅਤ ਹਾਲੇ ਤੱਕ। ਜੋ ਵੀ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੂੰ ਨਕਾਰਾ ਕੀਤਾ ਗਿਆ, ਪਰ ਲਗਾਤਾਰ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਰਾਤ ਵੇਲੇ ਜਿਹੜੇ ਹਮਲੇ, ਰਾਤ ਵੇਲੇ ਤੇ ਸਵੇਰ ਵੇਲੇ ਜ਼ਿਆਦਾ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਥਾਨਕ ਸਹਿਯੋਗੀ ਪ੍ਰਦੀਪ ਤੇ ਕੈਮਰਾਮੈਨ ਸਹਿਯੋਗੀ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, news 18 Fazilka, Bharat pakistan ਸਰਹੱਦ।
ਤੇ ਆਪਰੇਸ਼ਨ ਸਿੰਦੂਰ 'ਚ 5 ਅੱਤਵਾਦੀ ਢੇਰ ਹੋਏ ਨੇ। ਅਬੂ ਜੁੰਦਾ ਲਸ਼ਕਰੇ ਤਾਇਬਾ ਦਾ ਮੈਂਬਰ, ਹਾਫਿਜ਼ ਮੁਹੰਮਦ ਜ਼ਮੀਰ ਲਸ਼ਕਰੇ ਮੁਹੰਮਦ ਦਾ ਮੈਂਬਰ, ਮੁਹੰਮਦ ਯੂਸੁਫ ਅਜ਼ਹਰ ਜੈਸ਼ੇ ਮੁਹੰਮਦ ਦਾ ਮੈਂਬਰ, ਮੁਹੰਮਦ ਹਸਨ ਖਾਨ ਜੈਸ਼ੇ ਮੁਹੰਮਦ।
Fazilka ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੁਣ ਸਨਾਟਾ ਪਸਰਨ ਲੱਗਾ। ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆਪਣਾ ਸਮਾਨ ਪੂਰੀ ਤਰ੍ਹਾਂ ਚੱਕਣਾ ਸ਼ੁਰੂ ਕਰ ਦਿੱਤਾ ਹੈ। ਅਸੀਂ ਇਸ ਵੇਲੇ ਪੱਕਾ ਚਿਸ਼ਤੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਪਹਿਲਾਂ ਥੋੜਾ ਬਹੁਤਾ ਸਮਾਨ ਤਾਂ ਜ਼ਰੂਰ ਲੋਕਾਂ ਨੇ ਚੱਕਿਆ ਸੀ, ਪਰ ਹੁਣ ਪੂਰੀ ਤਰ੍ਹਾਂ ਆਪਣੇ ਘਰਾਂ ਦਾ ਸਮਾਨ ਲੋਕਾਂ ਨੇ ਇੱਥੋਂ ਚੱਕਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਭਾਰਤ pakistan ਸਰਹੱਦ ਤੇ ਸਭ ਤੋਂ ਪਹਿਲਾ ਪਿੰਡ ਇਹੀ ਹੈ ਤੇ ਇਹ ਉਹੀ ਪਿੰਡ ਹੈ ਜਿਹੜਾ 65 ਤੇ 71 ਦੀ ਜੰਗ ਵੇਲੇ ਪੂਰੀ ਤਰ੍ਹਾਂ ਉਜਾੜਿਆ ਗਿਆ ਸੀ, ਪੂਰੀ ਤਰ੍ਹਾਂ pakistan ਦੀ ਆਰਮੀ ਦੇ ਵੱਲੋਂ ਲੁੱਟਿਆ ਗਿਆ ਸੀ। ਇਹਨਾਂ ਲੋਕਾਂ ਨੇ ਉੱਥੋਂ ਕੁਝ ਕਿਲੋਮੀਟਰ ਦੂਰ ਆ ਕੇ ਇੱਥੇ ਨਵੀਂ ਜਗ੍ਹਾ ਤੇ ਆਪਣਾ ਪਿੰਡ ਵਸਾਇਆ ਸੀ, ਪਰ ਹੁਣ ਮੌਜੂਦਾ ਹਾਲਾਤ ਤੇ pakistan ਵੱਲੋਂ ਹੋ ਰਹੇ ਡਰੋਨ ਹਮਲਿਆਂ ਦੇ ਚੱਲਦੇ ਲੋਕ ਮਜਬੂਰ ਨੇ ਕਿ ਇਸ ਪਿੰਡ ਨੂੰ ਵੀ ਖਾਲੀ ਕੀਤਾ ਜਾਵੇ। ਇਸ ਪਿੰਡ ਨੂੰ ਵੀ ਹੁਣ ਖਾਲੀ ਕੀਤਾ ਜਾ ਰਿਹਾ। ਲੋਕ ਆਪਣਾ ਸਮਾਨ ਚੱਕਣ ਦੇ ਲਈ ਮਜਬੂਰ ਨੇ ਤਾਂ ਕਿ ਆਪਦਾ ਸਮਾਨ ਤੇ ਆਪਦੇ ਪਰਿਵਾਰ ਨੂੰ ਸੁਰੱਖਿਅਤ ਥਾਵਾਂ ਤੇ ਲਿਜਾ ਸਕਣ। ਤਾਂ ਇਹ ਮਜਬੂਰੀ ਹੈ, ਇਹ ਜ਼ਿੰਦਗੀ ਹੈ ਬਾਰਡਰ ਦੇ ਲੋਕਾਂ ਦੀ ਕਿ ਕਿਵੇਂ ਸਰਵਾਈਵਲ ਕਰਨੀ ਹੈ। ਔਰ ਖਾਸ ਕਰਕੇ ਬੇਸ਼ੱਕ ਇਹ ਆਪਣੇ ਆਪ ਨੂੰ ਤਿਆਰ ਸਮਝਦੇ ਨੇ ਕਿ ਜਦੋਂ ਬਾਰਡਰ ਤੇ ਹਾਲਾਤ ਬਣਦੇ ਨੇ, ਪਰ ਇਦਾਂ ਘਰ ਵਾਰੀ-ਵਾਰੀ ਬਦਲਨੇ, ਘਰ ਚੱਕਣੇ ਤੇ ਪਿੰਡਾਂ ਦਾ ਉਜਾੜਾ ਇੰਨਾ ਸੌਖਾ ਨਹੀਂ। ਆਪਣੇ ਵਸਦੇ ਘਰਾਂ ਨੂੰ ਛੱਡ ਕੇ ਬਗਾਨੀਆਂ ਥਾਵਾਂ ਤੇ ਦਿਨ ਕੱਟਣੇ ਸੌਖੇ ਨਹੀਂ। ਨਿੱਕੇ ਨਿੱਕੇ ਬੱਚੇ, ਤਾਂ ਕੀ ਹਾਲਾਤ, ਕੀ ਪਰਿਵਾਰ ਇਸ ਵੇਲੇ ਸੋਚ ਰਿਹਾ ਹੋਵੇਗਾ। ਪਸ਼ੂ ਡੰਗਰ ਇੱਥੋਂ ਲਿਜਾਏ ਜਾ ਰਹੇ ਨੇ, ਹਰ ਸਮਾਨ ਆਪਣਾ ਇੱਥੋਂ ਲੋਕ ਚੱਕ ਰਹੇ ਨੇ। ਤਾਂ ਵੀਰ, ਤੁਸੀਂ ਲਗਾਤਾਰ ਮੈਂ ਦੇਖ ਰਿਹਾ ਕਿ ਤੁਹਾਡੇ ਪਿੰਡ ਚੋਂ ਇੱਕ ਤੋਂ ਬਾਅਦ ਇੱਕ ਟਰਾਲੀਆਂ ਹੀ ਨਿਕਲ ਰਹੀਆਂ।
ਨਿਕਲ ਰਹੀਆਂ ਬਾਈ, ਇਹਦੇ 'ਚ ਕੋਈ ਦੋ ਰਾਏ ਨਹੀਂ।
ਕੀ ਤੁਹਾਨੂੰ ਹਦਾਇਤ ਵੀ ਆ ਗਈ ਕਿ ਤੁਹਾਨੂੰ ਲੱਗਦਾ ਹੈ ਕਿ ਇੱਥੇ ਤੁਸੀਂ ਸੁਰੱਖਿਅਤ ਨਹੀਂ?
ਹਦਾਇਤ ਤਾਂ ਨਹੀਂ ਆਈ ਕੋਈ ਸਰਕਾਰ ਵੱਲੋਂ ਬਾਕੀ ਸੁਰੱਖਿਅਤ ਨਹੀਂ।
ਜੀ,
ਪਿਛਲੇ 4-5 ਦਿਨਾਂ ਤੋਂ ਲਗਾਤਾਰ ਚੱਲੀ ਜਾਂਦਾ ਕੰਮ ਆਈ।
ਅੱਛਾ, ਤੁਹਾਡੇ ਪਿੰਡ ਦੇ ਉੱਤੋਂ ਦੀ ਡਰੋਨ ਲੰਘੇ ਆ?
ਹਾਂ, ਲੰਘਿਆ। ਰਾਤ ਨੂੰ ਜੋ ਹੁੰਦੇ ਆ ਇੱਥੇ, ਜੋ ਮੇਨ ਬੰਦੇ ਰਹਿੰਦੇ ਆ, ਕਿਉਂਕਿ ਪਿੰਡ 'ਚ ਰਾਤ ਨੂੰ ਜਦੋਂ ਬੰਦੇ ਚਲੇ ਜਾਂਦੇ ਨਾ, ਪਿੰਡ 'ਚ ਚੋਰੀਆਂ ਵੀ ਹੁੰਦੀਆਂ ਬਾਅਦ 'ਚ।
ਹੁਣ ਫਿਰ ਕਿੱਥੇ ਲਿਜਾਓਗੇ ਸਮਾਨ, ਕਿੱਥੇ ਲੈ ਕੇ ਜਾਓਗੇ?
ਸਮਾਨ ਜਿਵੇਂ ਕੋਈ ਬਣਾ ਰੱਖੀ ਹੈ ਜਗ੍ਹਾ ਪਿੱਛੇ ਜਾਂ ਕਿਸੇ ਰਿਸ਼ਤੇਦਾਰਾਂ ਦੇ ਕੁਝ ਵੀ ਜਿਵੇਂ ਹੋ ਗਿਆ, ਜਿਹੜੇ ਨਾਲ ਹੈਗੇ ਆ ਰਿਸ਼ਤੇਦਾਰ ਵਗੈਰਾ ਜਾਂ ਕੋਈ ਵੀ ਕਿੱਦਾਂ ਦਾ ਕਰਨਾ ਪੈਂਦਾ ਬੰਦੋਬਸਤ ਕੋਈ ਵੀ।
ਤਾਂ ਇਹ ਤੁਸੀਂ ਹਾਲਾਤ ਦੇਖੋ, ਮਜਬੂਰੀ ਦੇਖੋ ਕਿ ਪੂਰਾ ਸਮਾਨ ਆਪਦਾ ਹੱਸਦਾ ਵਸਦਾ, ਬੀਬੀ ਹੱਸਦਾ ਵਸਦਾ ਘਰ, ਆਂਦੇ ਹੈ ਕਿ 2 ਦਿਨ ਰਸਕੀਰੀ 'ਚ ਨਹੀਂ ਜਾਂਦਾ ਪਰਿਵਾਰ, ਤਾਂ ਬੀਬੀਆਂ ਤਾਂ ਖਾਸ ਕਰਕੇ ਰਿਸ਼ਤੇਦਾਰੀ 'ਚ ਨਹੀਂ ਜਾਂਦੀਆਂ, ਪਰ ਹੁਣ ਘਰ ਛੱਡਣਾ ਪੈ ਰਿਹਾ।
ਬਹੁਤ ਮਜਬੂਰੀ ਹੈ, ਛੱਡਣਾ ਪੈ ਗਿਆ। ਡਰ ਲੱਗਦਾ ਹੈ, ਬੱਚਿਆਂ ਨੂੰ ਲੱਗਦਾ ਹੈ, ਵੱਡੇ ਤਾਂ ਅਸੀਂ ਨਹੀਂ ਡਰਦੇ, ਬੱਚੇ ਡਰਦੇ ਨੇ। ਵੱਡੇ ਬੰਦੇ ਤਾਂ ਪੱਕੇ ਹੁੰਦੇ ਨੇ, ਚਾਹੇ ਰੋਲੇ ਗੱਪੇ ਤੋਂ ਨਹੀਂ ਡਰਦੇ।
ਪਰ ਮਾਪੇ ਬੱਚਿਆਂ ਨੂੰ ਲੈ ਕੇ ਡਰਦੇ ਆ।
ਤੇ ਅਸੀਂ ਪੋਤਰੀਆਂ ਪੋਤਰੇ ਲੈ ਕੇ ਚੱਲੇ ਆਂ ਦੋਵੇਂ ਜਣੇ।
ਤੇ ਬੀਬੀ ਕਿੱਥੇ ਜਾ ਕੇ ਫਿਰ ਅੱਡਾ ਲਾਓਗੇ, ਕਿੱਥੇ ਦਿਨ ਕੱਟੋਗੇ, ਕੋਈ ਪਤਾ ਵੀ ਕਿੰਨੇ ਦਿਨ ਚੱਲਣਾ?
ਜਿੱਥੇ ਕਿਸੇ ਥਾਂ ਦੇ ਦਿੱਤੀ ਉੱਥੇ ਬਹਿ ਜਾ ਸਕਦੇ। ਹੁਣ ਆਦੇ ਇੰਨੇ ਮਕਾਨ ਤਾਂ ਬਣਦੇ ਨਹੀਂ, ਦੋ ਦੋ ਥਾਂ ਤੇ ਨਹੀਂ ਬਣਦੇ ਮਕਾਨ। ਗਰੀਬਾਂ ਤੋਂ ਕਿੱਥੇ ਬਣਨੇ ਦੋ ਦੋ ਥਾਂ ਤੇ?
ਤਾਂ ਬਜ਼ੁਰਗੋ, ਕਿੱਦਾਂ ਪ੍ਰਬੰਧ ਕਰੋਗੇ? ਕਿਤੇ ਟੈਂਟ ਟੁੰਟ ਦਾ ਜੁਗਾੜ ਕਰਨਾ ਜਾਂ ਰਿਸ਼ਤੇਦਾਰੀ ਜਾਓਗੇ ਫਿਰ?
ਨਹੀਂ, ਇੱਥੇ ਥਾਂ ਗੋਲੇ ਦੀ ਹੈ ਜੀ, ਗੋਲੇ ਉੱਤੇ ਪਾਵਾਂਗੇ। ਕਰਨੀ ਖੇੜੇ ਗੋਲਾ ਹੈ ਜੀ।
ਗੋਲਾ ਕਿਹਨੂੰ ਕਹਿੰਦੇ ਆ ਤੁਹਾਡੇ?
ਉਹ ਨਾ ਲਾਈਨ ਅੱਗੇ ਚੱਲਦੀ ਸੀ ਸਨ 65 ਤੋਂ ਅੱਗੇ ਦੀ।
Railway line.
Railway line ਚੱਲਦੀ ਸੀ, ਉਸ ਸਰਕਾਰੀ ਥਾਂ ਪਾਈ ਹੈ। ਉੱਥੇ ਲੋਕਾਂ ਮੱਲੀਆਂ ਨੇ ਪੱਟ ਕੇ ਕੋਈ ਸਮਾਨ ਰੱਖ ਲਾਂਗੇ ਜੀ।
ਉੱਥੇ ਜਾ ਕੇ ਟੈਂਟ ਟੁੰਟ ਲਾ ਲਓਗੇ, ਤੰਬੂ ਲਾ ਲਓਗੇ?
ਹਾਂ, ਤੰਬੂ ਲਾ ਲੈਣੇ ਜੀ।
ਤਾਂ ਤੰਬੂ ਲਾ ਕੇ ਰਹਿਣਗੇ ਜੀ। ਆ ਦੇਖੋ, ਪੱਕਾ ਹੱਸਦਾ ਵਸਦਾ ਘਰ, ਔਰ ਇਹ ਆਪਣੇ ਮੁਤਾਬਕ ਸੋਹਣਾ ਘਰ ਇਹਨਾਂ ਨੇ ਬਣਾਇਆ ਹੋਣਾ ਹੈ, ਹੱਸਦਾ ਵਸਦਾ ਘਰ, ਪਰ ਹੁਣ ਇਹ ਘਰ ਛੱਡਣਾ ਪੈ ਰਿਹਾ। ਇਹ ਹੱਸਦਾ ਵਸਦਾ ਘਰ ਛੱਡ ਕੇ ਇੱਥੋਂ ਤੰਬੂ ਦੇ ਵਿੱਚ ਜਾ ਕੇ ਰਹਿਣ ਦੇ ਲਈ ਮਜਬੂਰ ਹੋਣਗੇ। ਤੰਬੂ ਦੇ ਵਿੱਚ ਜਾ ਕੇ ਦਿਨ ਕੱਟਣਗੇ, ਓਨੇ ਦਿਨ ਜਿੰਨੇ ਦਿਨ ਹਾਲਾਤ ਠੀਕ ਨਹੀਂ ਹੁੰਦੇ। ਤਾਂ ਕਹਿ ਦੇਣਾ ਸੁਖਾਲਾ, ਦੂਰ ਬੈਠ ਕੇ ਗੱਲ ਕਰ ਲੈਣੀ ਸੁਖਾਲੀ ਹੈ, ਬੈਠ ਕੇ ਟਿੱਪਣੀ ਕਰ ਦੇਣੀ ਸੁਖਾਲੀ ਹੈ ਕਿ ਜੰਗਾਂ, ਕਈ ਕਹਿੰਦੇ ਕਿ ਜੰਗ ਲੱਗ ਜੇ, ਕੋਈ ਜੰਗਾਂ ਨੂੰ ਲੈ ਕੇ ਟਿੱਪਣੀ ਕਰਦਾ, ਪਰ ਜੰਗ ਦਾ ਨਤੀਜਾ ਕੀ ਹੈ ਤੇ ਜੰਗ ਭੁਗਤਦਾ ਕੌਣ ਹੈ? ਉਹ ਇਹ ਲੋਕ ਨੇ, ਬਾਰਡਰ ਤੇ ਵਸਣ ਵਾਲੇ ਲੋਕ। ਇਹਨਾਂ ਨੂੰ ਪਤਾ ਹੈ ਕਿ ਜੰਗ ਹਜੇ ਬੇਸ਼ੱਕ ਸ਼ੁਰੂਆਤ ਹੈ, ਪਰ ਜੰਗ ਦਾ ਨਤੀਜਾ ਆ ਤੁਹਾਡੇ ਸਾਹਮਣੇ ਹੈ।